ਬਹੁਤ ਜ਼ਿਆਦਾ ਸੌਫਟ ਤੇ ਬਿਲਕੁਲ ਨਹੀਂ ਫਟੂਗਾ ਇਹ ਗੋਭੀ ਪਰੌਂਠਾ। 2 ਕੱਪ ਲਵਾਂਗੇ ਆਟੇ ਦੇ, ਥੋੜਾ ਜਿਹਾ ਪਾਵਾਂਗੇ ਨਮਕ, ਹਲਕੇ ਗਰਮ ਪਾਣੀ ਨਾਲ ਚੰਗੀ ਤਰ੍ਹਾਂ ਗੁੰਨ ਲਾਂਗੇ। ਸੌਫਟ ਜਿਹਾ ਡੋ ਇਹਦਾ ਬਣਾ ਕੇ 20-25 ਮਿੰਟਾਂ ਲਈ ਰੈਸਟ ਤੇ ਰੱਖ ਦਾਂਗੇ। ਫਿਰ ਲਵਾਂਗੇ ਗੋਭੀ, ਇਹਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਸੁਕਾ ਲਿਆ ਸੀ। ਉਸ ਤੋਂ ਬਾਅਦ ਇਹਦੇ ਫੁੱਲਾਂ ਨੂੰ ਕਰਾਂਗੇ ਗ੍ਰੇਟ ਤੇ ਇਹਦੇ ਡੰਡਲ ਜੇ ਤੁਸੀਂ ਬਾਹਰ ਕੱਢ ਦਿਓ। ਉਸ ਤੋਂ ਬਾਅਦ ਵਿੱਚ ਪਾਵਾਂਗੇ ਹਰਾ ਧਨੀਆ, ਫਿਰ ਪਾਵਾਂਗੇ ਧਨੀਆ ਪਾਊਡਰ, ਦੋ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਕਾਲੀ ਮਿਰਚ, ਲਾਲ ਮਿਰਚ ਤੁਸੀਂ ਤਾਂ ਪਾਇਓ ਜੇ ਤਿੱਖਾ ਪਸੰਦ ਹੋਵੇ, ਨਹੀਂ ਤਾਂ ਸਕਿੱਪ ਕਰ ਦਿਓ। ਹਲਕਾ ਜਿਹਾ ਮਿਕਸ ਕਰ ਲਾਂਗੇ, ਨਿਚੋੜਨ ਵਗੈਰਾ ਦੀ ਬਿਲਕੁਲ ਜ਼ਰੂਰਤ ਨਹੀਂ। ਇੱਥੇ ਹਜੇ ਤੱਕ ਆਪਾਂ ਨਮਕ ਬਿਲਕੁਲ ਨਹੀਂ ਪਾਇਆ। ਫਿਰ ਥੋੜਾ ਜਿਹਾ ਘਿਓ ਲਗਾ ਕੇ ਆਟੇ ਨੂੰ ਦੇ ਲਿਓ ਮੁੱਕੀ, ਫਿਰ ਕਰਿਓ ਜੀ ਪੇੜਾ ਤੇ ਇਹਨੂੰ ਬੇਲ ਲਿਓ। ਫਿਰ ਦੋ ਪਰੌਂਠਿਆਂ ਦੀ ਗੋਭੀ ਨੂੰ ਅਲੱਗ ਕਰ ਲਿਓ ਤੇ ਉਹਦੇ ਵਿੱਚ ਨਮਕ ਪਾ ਲਿਓ। ਸਾਰੇ ਵਿੱਚ ਇੱਕੋ ਸਾਰ ਨਮਕ ਨਾ ਪਾਇਓ, ਕਿਉਂਕਿ ਨਮਕ ਨਾਲ ਇਹ ਪਾਣੀ ਛੱਡ ਜਾਂਦੀ ਹੈ। ਉਸ ਤੋਂ ਬਾਅਦ ਜੀ ਇਹਨੂੰ ਬੇਲ ਕੇ ਖੂਬ ਸਾਰਾ ਇਹਦੇ ਵਿੱਚ ਭਰਿਓ ਸਮਾਨ ਤੇ ਇਹਨੂੰ ਫੋਲਡ ਕਰ ਦਿਓ। ਬਹੁਤ ਹੀ ਮਜ਼ੇਦਾਰ ਜੇ ਪਰੌਂਠੇ ਇਸ ਤਰੀਕੇ ਨਾਲ ਬਣਦੇ ਆ। ਦੋ ਦੋ ਪਰੌਂਠਿਆਂ ਦਾ ਸਮਾਨ ਤੁਸੀਂ ਅਲੱਗ ਕਰਕੇ ਉਹਦੇ ਵਿੱਚ ਨਮਕ ਪਾਉਂਦੇ ਜਾਈਓ, ਬਹੁਤ ਹੀ ਆਸਾਨੀ ਨਾਲ ਪਰੌਂਠੇ ਵੇਲਣਗੇ। ਚਾਹੇ ਇਹਨਾਂ ਨੂੰ ਹੱਥ ਨਾਲ ਹੀ ਤੁਸੀਂ ਉਲਟ ਪਲਟ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਖਾਇਓ।